ਡਿਪਟੀ ਸਾਹਿਬ, ਕਿੱਥੇ ਹੋ? ਮੈਂ ਮਾਡਲ ਹਾਊਸ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਵੋਟਾਂ ਨੂੰ।
ਮਾਡਲ ਹਾਊਸ ਗੁਰਦੁਆਰੇ ਕੋਲ।
ਹਾਂਜੀ, ਮੈਂ ਉੱਥੇ ਫੜੇ, ਇੱਕ ਭੱਜ ਗਿਆ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ, ਪਲੀਜ਼, ਇੱਕ ਵਾਰੀ ਬੂਥਾਂ ਦੇ ਫਿਰ ਕਾਲਿੰਗ ਕਰਾ ਦਿਓ। ਕੋਈ ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਗੱਲ ਨਹੀਂ। ਜਲਦੀ ਗੁਰਦੁਆਰੇ ਬਾਹਰ ਆ ਜਾਓ। ਇਹ ਨੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ? ਵਰਕਰ ਨਹੀਂ ਹੈਗੇ ਇੱਥੇ? ਪੈਸੇ ਨਾਲ ਵਰਕਰ ਨਹੀਂ ਮਿਲੇ? ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ ਓਏ? ਦਿੱਤਾ ਕੀ ਹੈ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ?
ਉਹ ਤਾਂ ਪਤਾ।
ਲੁੱਟ ਕੇ ਖਾ ਗਏ ਚੋਰ।
ਲੈ ਲਿਆ ਸਾਰਾ।
ਤੁਹਾਨੂੰ ਮਾਮਾ ਲੋਕਾਂ ਨੇ 92 ਐਮਐਲਏ ਬਣਾਏ, 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ, ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ 92 ਐਮਐਲਏ ਬਣਾਏ, ਗਰੀਬਾਂ ਨੇ 92 ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ। ਮੇਰੇ ਭਰਾ ਹੋ। ਤੁਹਾਡੇ ਬੱਚੇ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਸੰਨੀ ਆਹਲੂਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ, ਉਹ ਇਕੱਲਾ ਹੀ ਨਾ ਕੋਈ ਹੋਰ। ਸੰਨੀ ਨਾਲ ਕੋਈ, ਸੰਨੀ ਨਾਲ, ਸੰਨੀ ਨਾਲ। ਕੋਈ ਗੱਲ ਨਹੀਂ। ਉਹਨੂੰ ਕਹਿ ਦੇਣਾ ਸੰਨੀ ਇਹਦੇ ਨਾਲ।
ਹਾਂਜੀ ਸਾਹਿਬ ਜੀ।
ਇਹ ਦੇਖੋ ਜੀ, ਗੁਰਕੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ। ਲੋੜ ਪੈ ਗਈ ਬਠਿੰਡੇ ਦੇ ਲੋਕਾਂ ਦੀ। ਕਿੱਥੇ ਤੇ ਸੰਨੀ ਆਹਲੂਵਾਲੀਆ ਬੁਲਾਉਣ ਨੂੰ? ਇਹ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੱਚੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ। ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਚੋਂ ਆਇਆ। ਤੇਰੀ ਫੋਟੋ ਹੈ ਮੇਰੇ ਕੋਲ, ਮੈਂ ਤੈਨੂੰ ਲੱਭਣ ਡਿਆ, ਤੈਨੂੰ ਮੈਂ ਘੰਟੇ ਤੱਕ ਲੱਭ ਰਿਹਾ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ, ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ, ਉਹ ਭੱਜ ਗਿਆ। ਸੰਨੀ ਆਹਲੂਵਾਲੀਆ, ਇਹ ਨਾਲ।
ਉਹਦੀ ਫੋਟੋ ਸੀਗੀ ਨਾਲ?
ਹਾਂ, ਹੈਗੀ ਆ ਮੇਰੇ ਕੋਲ ਭਾਜੀ, ਮੈਂ ਤਾਂ ਘੰਟਾ ਲੱਭਣ ਡਿਆ। ਕੱਲ੍ਹ ਦੂਜੀਆਂ ਪੱਗਾਂ ਪਾਈਆਂ ਰੰਗ ਇਹਨਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ। ਮਰ ਜਾਏਗਾ, ਝੂਠ ਨਾ ਬੋਲ। ਹਾਂਜੀ।
ਸਾਰੇ ਲੱਗੇ।
ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ।
ਭਾਜੀ, ਕਰ ਲਓ ਸਾਈਡ ਬੋਰਡ।
ਕਿੱਦਾਂ ਮਣੀ ਬੈਠੇ ਹੋ? ਤਾਂ ਬੈਠੋ, ਬੈਠੋ, ਬੈਠੋ। ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਦੇ ਬੰਦੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣਾ, ਆਪਣੇ ਲੋਕਲ ਬਹਿਣ। ਇਹ ਮੇਰੇ ਭਰਾ ਹੀ ਆ। ਪਾਰਟੀ ਅਲੱਗ ਅਲੱਗ ਵਿਚਾਰ ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਕਰੋ। ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ ਨਾ। ਤੁਸੀਂ ਬਾਹਰਲਾ ਬੰਦਾ ਦੇ ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਨਾ ਕਰੋ ਬਾਹਰਲੇ ਬੰਦੇ ਆ ਕੇ। ਸੱਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਬਰਾਮਦ ਹੋਇਆ ਵਾ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਤੂੰ ਆ ਜਾ, ਲੈ ਛੁਡਾ ਕੇ ਆ ਜਾ, ਤੂੰ ਲੈ ਜਾ।
ਮੈਂ ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ।
ਸ਼ੀਤਲ ਅੰਗੁਰਾਲ ਫੜਿਆ ਜੀ।
ਮੈਂ ਬੈਠੀ ਆ, ਦੀਦੀ ਬੈਠੀ ਆ। ਤੁਸੀਂ
ਦੇਖੋ, ਦੇਖੋ ਕੌਣ ਹੈ, ਕੌਣ ਕੌਣ ਹੈ? ਇਹ ਨਹੀਂ ਭਾਈ, ਉਹ ਜੀ ਆ ਜਾ। ਅਮੀਰ ਦਾ ਬੁਲਾ ਭਗਵੰਤ ਮਾਨ ਨੂੰ, ਅਮੀਰ ਦਾ ਬੁਲਾ, ਭਗਵੰਤ ਮਾਨ ਨੂੰ ਬੁਲਾ। ਕੀ ਆਪਾਂ ਕਿਹੜੇ ਲੋਕਾਂ ਨੂੰ ਜਵਾਬ ਦੋਗੇ ਤੂੰ ਯਾਰ? ਮੇਰੇ ਬੰਦੇ ਨੂੰ ਲੱਭਣ ਨਹੀਂ ਦਿੰਦੇ ਬਾਅਦ ਚੋਂ। ਤੂੰ ਗਲਤੀ ਨਾਲ ਰਹਿ ਗਿਆ, ਮੁਲਾਜ਼ਮਾਂ ਪਹਿਲੇ ਵੜਦੇ ਆ।
ਔਰ ਅੱਜ ਦੀ ਇਸ ਪ੍ਰੈਸ ਵਾਰਤਾ ਜਿਹੜੀ ਐਮਰਜੈਂਸੀ 'ਚ ਜਲਦੀ ਜਲਦੀ ਬੁਲਾਈ ਗਈ ਹੈ, ਉਹਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਜਲੰਧਰ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਔਰ ਸਾਡੇ ਉਮੀਦਵਾਰ ਜਲੰਧਰ ਵੈਸਟ ਤੋਂ ਸ਼ੀਤਲ ਅੰਗੁਰਾਲ ਜੀ ਦੇ ਬ੍ਰਦਰ ਰਾਜਨ ਅੰਗੁਰਾਲ ਜੀ, ਸਾਡੇ ਯੁਵਾ ਮੋਰਚਾ ਦੇ ਅਧਿਅਕਸ਼ ਪੰਕਜ ਜੁਲਕਾ ਜੀ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਇੱਕ ਚੈਨਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਇਸ਼ਾਰੇ ਦੇ ਉੱਤੇ ਆਪਣੀ ਹੁੰਦੀ ਹੋਈ ਹਾਰ ਦੇਖ ਕੇ ਜਿਹੜੀ ਝੂਠੀ ਖਬਰ ਰਾਜਨ ਅੰਗੁਰਾਲ ਜੀ ਔਰ ਸ਼ੀਤਲ ਅੰਗੁਰਾਲ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ ਭ੍ਰਾਂਤੀ ਫੈਲਾਉਣ ਲਈ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ, ਉਸ ਦੇ ਖਿਲਾਫ ਔਰ ਉਸ ਦੀ ਸੱਚਾਈ ਸਾਰਿਆਂ ਦੇ ਸਾਹਮਣੇ ਲਿਆਉਣ ਲਈ ਅੱਜ ਸਾਡੇ ਜ਼ਿਲ੍ਹਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਸ਼ੀਲ ਸ਼ਰਮਾ ਜੀ ਜਿਹੜੀ ਸ਼ੀਤਲ ਅੰਗੁਰਾਲ ਜੀ ਨੂੰ ਲੈ ਕੇ ਝੂਠੀ ਖਬਰ ਚੱਲ ਰਹੀ ਹੈ, ਉਹਦੇ ਉੱਤੇ ਆਪਣਾ ਜਿਹੜਾ ਹੈ ਵਿਚਾਰ ਸਾਰਿਆਂ ਨਾਲ ਰੱਖਣਗੇ। ਤੇ ਮੈਂ ਹੁਣ ਨਿਵੇਦਨ ਕਰੂੰਗਾ ਸੁਸ਼ੀਲ ਸ਼ਰਮਾ ਜੀ ਨੂੰ ਕਿ ਉਹ ਆਪਣੇ ਵਿਚਾਰ ਸਾਹਮਣੇ ਰੱਖਣ ਜਲੰਧਰ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਅਸੀਂ ਸਾਰੇ ਪੰਜਾਬ ਦੇ ਔਰ ਇਸ ਦੇਸ਼ ਦੇ ਨਾਗਰਿਕ ਹਾਂ ਔਰ ਸਾਨੂੰ ਮਾਣ ਫਕਰ ਹੈ ਕਿ ਭਾਰਤ ਵਿਸ਼ਵ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ ਔਰ ਲੋਕਤੰਤਰ ਦਾ ਆਧਾਰ ਸਾਡੇ ਮਤ ਦਾ ਆਧਾਰ ਹੈ, ਵੋਟ ਕਾਸਟ ਕਰਨ ਦਾ ਅਧਿਕਾਰ। ਦੋਸਤੋ, ਬੜੇ ਚੁਣਾਵ ਦੇਖੇ, ਬੜੇ ਚੁਣਾਵ ਲੜਾਏ, ਮਗਰ ਜਲੰਧਰ ਵੈਸਟ ਦਾ ਜਿਹੜਾ ਚੁਣਾਵ ਹੈ, ਇੱਕ ਅਨੋਖਾ ਚੁਣਾਵ ਦੇਖਣ ਦੇ ਵਿੱਚ ਹੋਇਆ ਹੈ। 2 ਦਿਨ ਪਹਿਲੇ ਅਸੀਂ ਜਿਹੜੇ ਸਾਡੇ ਆਬਜ਼ਰਵਰ ਇੱਥੇ ਲੱਗੇ ਆ, ਆਪਾਂ ਉਹਨਾਂ ਨੂੰ ਨਿਵੇਦਨ ਕੀਤਾ ਸੀ, ਰਿਟਨ ਦੇ ਵਿੱਚ ਵੀ ਲਿਖ ਕੇ ਦਿੱਤਾ ਸੀਗਾ ਕਿ ਜਲੰਧਰ ਵੈਸਟ ਦਾ ਚੁਣਾਵ ਜਿਹੜਾ ਹੈ, ਉਹ ਲੋਕਤੰਤਰ ਆਧਾਰਿਤ ਹੋਣਾ ਚਾਹੀਦਾ ਹੈ। ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੋਰ ਵਗੈਰਾ ਨਾ ਹੋਵੇ, ਬਾਹਰ ਦੇ ਆਊਟਸਾਈਡਰ ਇੱਥੇ ਨਾ ਰਹਿਣ, ਬੂਥ ਅੱਛੀ ਤਰ੍ਹਾਂ ਹੋਣ, ਵੀਡੀਓਗ੍ਰਾਫੀ ਹੋਵੇ। ਸਾਰੇ ਪੁਆਇੰਟਸ ਅਸੀਂ ਉਹਨਾਂ ਨੂੰ ਲਿਖ ਕੇ ਦਿੱਤੇ ਔਰ ਉਸ ਤੋਂ ਬਾਅਦ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮਿਲੇ, ਉਸ ਤੋਂ ਬਾਅਦ ਮਾਨਯੋਗ ਸੀਪੀ ਸਾਹਿਬ ਨੂੰ ਮਿਲੇ ਔਰ ਸਾਰਿਆਂ ਨੇ ਸਾਨੂੰ ਇੰਸ਼ੋਰ ਕੀਤਾ ਕਿ ਅਸੀਂ ਜਲੰਧਰ ਵੈਸਟ ਦਾ ਚੁਣਾਵ ਅੱਛੇ ਢੰਗ ਨਾਲ ਕਰਾਵਾਂਗੇ। ਔਰ ਅਸੀਂ ਉਹਨਾਂ ਦੇ ਜਿਹੜੀ ਉਹਨਾਂ ਨੇ ਗੱਲ ਦੱਸ ਕਹੀ ਹੈ ਸਾਨੂੰ, ਅਸੀਂ ਉਹਨੂੰ ਸਿਰ ਮੱਥੇ ਲਗਾਉਂਦੇ ਹੋਏ ਚੁਣਾਵਾਂ ਦੇ ਵਿੱਚ ਉਤਰੇ ਹਾਂ। ਮਗਰ ਦੁਰਭਾਗਯ ਇਹ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਉਹਨਾਂ ਨੇ ਆਪਣਾ ਕੋਈ ਵੀ ਇਦਾਂ ਦਾ ਪੈਂਤਰਾ ਨਹੀਂ ਛੱਡਿਆ ਜਿਹਦੇ ਨਾਲ ਲੋਕਤੰਤਰ ਨੂੰ ਹਾਨੀ ਨਾ ਹੋਈ। ਈਵਨ ਕਿ ਇੰਡਸਟਰੀ ਦੀਆਂ ਲਿਸਟਾਂ ਤੱਕ ਉਹਨਾਂ ਨੇ ਬਣਾ ਲਈ ਦੇਣ FIR ਜਿਹੜੀਆਂ ਹੈ, ਇੱਕ ਔਰ ਇੱਕ ਭਾਰਗੋ ਕੈਂਪ ਦੇ ਥਾਣੇ ਦੇ ਅਧੀਨ, ਜਿੱਥੇ ਲੋਕਤੰਤਰ ਨੂੰ ਤੋੜਨ ਦਾ ਕੰਮ, ਵੋਟਾਂ ਨੂੰ ਭਰਮਾਉਣ ਦਾ ਕੰਮ, ਲਾਲਚ ਦੇਣ ਦੇ ਲਈ ਜਿਹੜਾ ਹੈ ਉਹ ਸੂਟ ਦਿੱਤੇ ਗਏ, ਸ਼ਰਾਬ ਦੀ ਵਰਤੋਂ ਕੀਤੀ ਗਈ ਔਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਤੁਸੀਂ ਸਾਰੇ ਮੀਡੀਆ ਦੇ ਸਾਥੀ, ਜਿਨ੍ਹਾਂ ਨੂੰ ਆਪਾਂ ਲੋਕਤੰਤਰ ਦਾ ਚੌਥਾ ਥੰਮ ਕਹਿੰਦੇ ਆ, ਤੁਸੀਂ ਸਾਰਿਆਂ ਨੇ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਦਿਖਾਇਆ। ਔਰ ਅੱਜ ਸਵੇਰੇ ਵੀ ਸ਼ੀਤਲ ਜੀ ਜਦੋਂ ਲਾਈਵ ਹੋਏ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਜਲੰਧਰ ਦੇ ਵਿੱਚ ਅੱਜ ਵੀ ਬਠਿੰਡੇ ਦੇ ਜਿਹੜੇ ਲੋਕ ਹੈ, ਉਹ ਇੱਥੇ ਘੁੰਮਦੇ ਪਏ ਹੈ ਔਰ ਬੂਥਾਂ ਦੇ ਉੱਤੇ ਬੈਠੇ ਹੈ। ਕਿਉਂ? ਆਮ ਆਦਮੀ ਪਾਰਟੀ ਕੋਲ ਬੂਥਾਂ ਤੇ ਬਿਠਾਉਣ ਲਈ ਲੋਕ ਹੀ ਨਹੀਂ ਹੈ ਔਰ ਉਹ ਵੀ ਜਗ ਜ਼ਾਹਿਰ ਹੋਇਆ। ਔਰ ਹੁਣੇ ਥੋੜੀ ਦੇਰ ਪਹਿਲੇ ਸਕਰੋਲ ਪੰਜਾਬ ਕਰਕੇ ਇੱਕ ਚੈਨਲ ਹੈ, ਉਹਨਾਂ ਨਿਊਜ਼ ਦਿੱਤੀ ਹੈ ਕਿ ਕਿਸੇ ਕੇਸ ਦੇ ਵਿੱਚ ਔਰ ਉਹਨਾਂ ਨੂੰ ਜਿਹੜਾ ਹੈ ਉਹ ਪੁਲਿਸ ਹਿਰਾਸਤ ਦੇ ਵਿੱਚ ਆ ਗਏ ਹੈ। ਮਗਰ ਮੇਰੇ ਨਾਲ ਰਾਜਨ ਜੀ ਬੈਠੇ ਔਰ ਥੋੜੀ ਦੇਰ ਪਹਿਲੇ ਸ਼ੀਤਲ ਜੀ ਨੇ ਵੀ ਲਾਈਵ ਹੋ ਕੇ ਆਪਣੇ ਇਲਾਕੇ ਦੇ ਲੋਕਾਂ ਨੂੰ, ਜਲੰਧਰ ਵੈਸਟ ਦੇ ਲੋਕਾਂ ਨੂੰ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਸੰਦੇਸ਼ ਦਿੱਤਾ ਕਿ ਆਪਾਂ ਇਹਨਾਂ ਲੋਕਾਂ ਦੀ ਔਰ ਇਸ ਭ੍ਰਮ ਫੈਲਾਉਣ ਵਾਲੀ ਨੀਤੀ ਹੈ ਜਿਹੜੀ ਲੋਕਾਂ ਨੂੰ ਗੁੰਮਰਾਹ ਪਿੱਛੇ ਨਹੀਂ ਜਾਣਾ। ਆਪਾਂ ਜਿੱਤ ਵੱਲ ਵੱਧਦੇ ਪਏ ਆ, ਆਪਾਂ ਸੱਚਾਈ ਦੀ ਲੜਾਈ ਲੜਦੇ ਪਏ ਆ, ਅਸੀਂ ਝੂਠ ਝੂਠ ਦੇ ਉੱਤੇ ਸੱਚ ਦਾ ਵਾਰ ਕਰਨ ਵਾਲਾ ਕੰਮ ਕਰਦੇ ਪਏ ਆ। ਆਪਾਂ ਆਪਣੇ ਆਪਣੇ ਇਲਾਕਿਆਂ 'ਚ ਵਧੀਆ VOTING ਕਰਾਈਏ। 1 ਵਜੇ ਤੱਕ 37% ਲਗਭਗ VOTING ਹੋਈ ਸੀ ਔਰ ਮੈਨੂੰ ਲੱਗਦਾ ਹੈ ਕਿ 60% ਤੋਂ ਪਲੱਸ VOTING ਹੋਏਗੀ ਔਰ ਸਾਡਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਬੜੀ ਮਿਹਨਤ ਦੇ ਨਾਲ ਪਿਛਲੇ ਇੱਕ ਮਹੀਨੇ ਤੋਂ ਲੱਗਾ ਹੋਇਆ ਹੈ ਔਰ ਅਸੀਂ ਇਹ ਸੀਟ ਜਿੱਤਾਂਗੇ ਵੀ। ਮਗਰ ਮੈਂ ਚੇਤਾਉਣਾ ਚਾਹੁੰਦਾ ਹਾਂ ਆਮ ਆਦਮੀ ਪਾਰਟੀ ਨੂੰ ਕਿ ਤੁਸੀਂ ਜਿਹੜੇ ਹਥਕੰਡੇ ਅਪਣਾ ਰਹੇ ਹੋ, ਉਹ ਨਾ ਤਾਂ ਜਲੰਧਰ ਵੈਸਟ ਦੇ ਲੋਕਾਂ ਨੂੰ ਠੀਕ ਲੱਗ ਰਹੇ ਹੈ, ਨਾ ਪੰਜਾਬ ਦੇ ਲੋਕਾਂ ਨੂੰ ਠੀਕ ਲੱਗ ਰਹੇ ਹੈ, ਨਾ ਹੀ ਭਾਰਤੀ ਸੰਵਿਧਾਨ ਨੂੰ ਠੀਕ ਲੱਗ ਰਹੇ ਹੈ। ਇਹ ਸਿਰਫ ਔਰ ਸਿਰਫ ਲੋਕਤੰਤਰ ਦੇ ਉੱਤੇ ਚੋਟ ਮਾਰਨ ਦਾ ਕੰਮ ਕਰਦੇ ਪਏ ਹੈ ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਬੁਖਲਾ ਗਈ ਹੈ ਔਰ 13 ਤਰੀਕ ਨੂੰ ਉਹਨਾਂ ਨੂੰ ਪਤਾ ਲੱਗੇਗਾ ਕਿ ਅਸਲੀਅਤ ਕੀ ਹੈ, ਸੱਚ ਕੀ ਹੈ। ਔਰ ਜਿਹੜੀ ਗੱਲ ਅਸੀਂ ਵਾਰ-ਵਾਰ ਕਹਿੰਦੇ ਪਏ ਹਾਂ ਕਿ ਝੂਠ ਦੇ ਉੱਤੇ ਸੱਚ ਦਾ ਵਾਰ ਹੋਏਗਾ, ਵਾਸਤਵ ਦੇ ਵਿੱਚ ਲੋਕਾਂ ਨੇ ਅੱਜ ਆਪਣੇ ਮਤ ਦਾ ਪ੍ਰਯੋਗ ਕਰਨਾ ਹੈ, ਉੱਤੇ ਸੱਚ ਦਾ ਵਾਰ ਹੋਣਾ ਹੈ। ਬਸ ਇੰਨੀ ਹੀ ਗੱਲ ਤੁਹਾਡੇ ਨਾਲ।
ਕਈ ਸਮੱਗਰੀਆਂ ਫੜਾਈ ਇਹਨਾਂ ਨੇ ਡਿਸਟ੍ਰੀਬਿਊਟ ਕਰਨੀਆਂ ਸੀ, ਪੁਲਿਸ ਨੇ ਉਹ ਵੀ ਉਹਨਾਂ ਨੂੰ ਵਾਪਸ ਦੇ ਦਿੱਤੀ ਆ। ਸਮੱਗਰੀ ਵਾਲੀ ਗੱਡੀਆਂ ਫੜਾਈ ਆ, ਉਹ ਵੀ ਵਾਪਸ ਦੇ ਦਿੱਤੀ ਆ। ਬੰਦੇ ਫੜਾਏ, ਬੰਦੇ ਵੀ ਵਾਪਸ ਦੇ ਦਿੱਤੇ। ਹੁਣ ਇਹਨਾਂ ਨੇ ਨਵਾਂ ਹੱਥਕੰਡਾ ਅਪਣਾਇਆ ਕਿ ਕੁਝ ਚੈਨਲਾਂ ਦੇ ਨਾਲ ਮਿਲ ਕੇ ਸੈਟਿੰਗ ਕਰਕੇ ਖਬਰ ਬਣਾ ਦਿੱਤੀ ਕਿ ਕੈਂਡੀਡੇਟ ਸਾਡੇ ਸ਼ੀਤਲ ਅੰਗੁਰਾਲ ਜੀ ਅਤੇ ਮੈਨੂੰ ਅਰੈਸਟ ਕਰ ਲਿਆ ਗਿਆ ਹੈ। ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਲੋਕਾਂ ਦੇ ਕੋਲ ਹਾਂ, ਲੋਕਾਂ ਦੇ ਸੰਪਰਕ ਵਿੱਚ ਹਾਂ ਕਿ ਇਹ ਦੱਸਣਾ ਚਾਹੂੰ ਕਿ ਇਹ ਭ੍ਰਮ ਫੈਲਾ ਰਹੇ ਨੇ ਔਰ ਜੋ ਲੋਕ ਇਹ ਭ੍ਰਮ ਫੈਲਾ ਰਹੇ ਨੇ, ਉਹਨਾਂ ਚੈਨਲਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਜਾਏਗੀ। ਆਹ ਚੈਨਲ ਨੇ ਉਹ, ਇਹਨਾਂ ਨੂੰ ਨੋਟਿਸ ਭੇਜਿਆ ਜਾਏਗਾ, ਕਾਰਵਾਈ ਕੀਤੀ ਜਾਏਗੀ। ਔਰ ਉਸ ਤੋਂ ਬਾਅਦ ਇਹ ਜਿਹੜਾ ਬੰਦਾ ਆਪਣੇ ਪੇਜ ਤੇ ਲਿਖ ਕੇ ਪਾ ਰਿਹਾ, ਉਹ ਹੈਗਾ ਇੰਜੀਨੀਅਰ ਕਰਨ ਭਗਤ। ਇਹ ਮਹਿੰਦਰ ਭਗਤ ਦਾ ਇਹ ਮਹਿੰਦਰ ਭਗਤ ਦਾ ਸੋਸ਼ਲ ਮੀਡੀਆ ਇੰਚਾਰਜ ਹੈ।
ਦਿਖਾਈਓ, ਦਿਖਾਈਓ, ਅੱਗੇ ਕਰੀਓ।
ਇਹਦਾ ਮਤਲਬ ਇਹਨੇ ਕੀਤਾ ਸਭ ਕੁਝ। ਇਹ ਇਹਨਾਂ ਦੇ ਨਾਲ ਸਿਰਫ ਇੰਨਾ ਦੱਸਣਾ ਚਾਹੁੰਦੇ ਹਾਂ ਸਭ ਨੂੰ, ਇਹ ਕੈਂਡੀਡੇਟ ਸਾਹਿਬ ਵੀ ਤੁਹਾਡੇ ਵਿੱਚ ਵਿਚਰ ਰਹੇ ਆ, ਬੂਥ ਤੇ, ਹਰ ਬੂਥ ਤੇ ਜਾ ਰਹੇ ਆ ਔਰ ਅਸੀਂ ਵੀ ਤੁਹਾਡੇ ਵਿੱਚ ਆ। ਕੋਈ ਵੀ ਕਾਰਜਕਰਤਾ ਇਹਨਾਂ ਦੇ ਭਰਮ 'ਚ ਨਾ ਆਵੇ, ਉਹ ਆਪਣੇ ਆਪਣੇ ਬੂਥ ਤੇ ਡਟਿਆ ਰਹੇ। ਅਸੀਂ ਇਹਨਾਂ ਦੇ ਜਿੰਨੇ ਵੀ ਸ਼ੜਯੰਤਰ ਆ, ਉਹਨਾਂ ਦੇ ਉੱਪਰ ਜਿੱਤ ਹਾਸਲ ਕਰਕੇ ਵਾਪਸ ਆਣਾ ਲੋਕਾਂ ਦੀ ਸੇਵਾ ਕਰਨ ਦੇ ਲਈ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈ ਕਿਸੇ ਨੂੰ।
ਸਿਰਫ 4-5 ਘੰਟੇ ਰਹਿ ਗਏ ਦੇ ਮਿੱਤਰਾਂ ਨੂੰ ਵੀ ਕਿ ਤੁਸੀਂ ਇਸ ਤਰ੍ਹਾਂ ਦੀ ਇਸ ਪਾਰਟੀ ਦੇ ਜਿਹੜਾ ਝੂਠ ਫੈਲਾਉਣ ਦਾ ਕੰਮ ਹੈ, ਉਹਦੇ 'ਚ ਇਸੇ ਤਰ੍ਹਾਂ ਹੀ ਆਪਣੀ ਸੱਚਾਈ ਦੀ ਆਵਾਜ਼ ਚੱਕਦੇ ਰਹੋ। ਤੇ ਤੁਹਾਡੇ ਮਾਧਿਅਮ ਨਾਲ ਮੈਂ ਜਲੰਧਰ ਵੈਸਟ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਾਂਗਾ, ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹ ਵੋਟ ਪਾਉਣ ਜਾਣ, ਆਪਣੀ ਵੋਟ ਦੀ ਤਾਕਤ ਦਾ ਇਸਤੇਮਾਲ ਕਰਨ। ਤੁਹਾਡੀ ਇਸ ਵੋਟ ਨੇ ਪੰਜਾਬ ਦਾ ਭਵਿੱਖ ਤੈਅ ਕਰਨਾ ਹੈ, ਤੁਹਾਡੀ ਇਸ ਵੋਟ ਨੇ ਪੰਜਾਬ ਦੀ ਦਸ਼ਾ ਦਿਸ਼ਾ ਤੈਅ ਕਰਨੀ ਹੈ। ਜੇਕਰ ਅਸੀਂ ਪੰਜਾਬ ਦੀ ਤਰੱਕੀ, ਜਲੰਧਰ ਵੈਸਟ ਦੀ ਤਰੱਕੀ ਚਾਹੁੰਦੇ ਹਾਂ, ਤਾਂ ਵੋਟ ਅੱਜ ਪੰਜਾਬ ਜਿਵੇਂ ਹਰਿਆਣਾ, ਰਾਜਸਥਾਨ, ਗੁਜਰਾਤ, ਗੋਆ, ਇਹ ਸੂਬੇ ਅੱਗੇ ਵੱਧ ਗਏ, ਅੱਜ ਪੰਜਾਬ ਇਸ ਸਰਕਾਰ ਦੀ ਦਮਨਕਾਰੀ ਨੀਤੀਆਂ ਕਰਕੇ ਪਿਛੜਦਾ ਜਾ ਰਿਹਾ ਹੈ।
ਜਲੰਧਰ ਵੈਸਟ ਦੇ ਲੋਕਾਂ ਨੂੰ ਮੌਕਾ ਮਿਲਿਆ। ਇਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਔਰ ਕਿਸੇ ਪ੍ਰਕਾਰ ਦੇ ਝੂਠ ਨਾ ਹੋ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਸਵਾਲ ਹੈ।
ਸ਼ੀਤਲ ਅੰਗੁਰਾਲ ਵੀ ਸਾਡੇ ਵਿੱਚ ਹੈ, ਰਾਜਨ ਅੰਗੁਰਾਲ ਵੀ ਸਾਡੇ ਵਿੱਚ।
ਪ੍ਰਧਾਨ ਜੀ ਤੋਂ ਸਵਾਲ ਹੈ। ਪ੍ਰਧਾਨ ਜੀ, ਕੱਲ ਮੀਡੀਆ ਦੇ ਵਿੱਚ ਰਿਪੋਰਟ ਮੁਤਾਬਿਕ ਕਈ ਚਰਚਾ ਹੋਈ ਹੈ ਕਿ ਕੋਈ ਬੀਜੇਪੀ ਦਾ ਵੱਡਾ ਨੇਤਾ ਦਗਾਬਾਜ਼ੀ ਕਰਕੇ ਆਪ ਦੇ ਬੰਦੇ ਨਾਲ ਮਿਲ ਕੇ ਆਇਆ।
ਬ੍ਰਦਰ, ਇਸ ਅੱਜ ਦੇ ਇਸ ਐਪੀਸੋਡ ਦੇ ਨਾਲ ਸੰਬੰਧਿਤ ਕੋਈ ਸਵਾਲ ਹੈ ਤਾਂ ਜ਼ਰੂਰ ਕਰ ਸਕਦੇ ਹੋ। ਉਹ ਕੋਈ ਜਿਸ ਦਾ ਇਸ ਸਵਾਲ ਨਾਲ ਕੋਈ ਮਤਲਬ ਨਹੀਂ ਹੈ, ਉਹ
ਆਪਾਂ ਚੁਣਾਵ ਤੱਕ ਰਹੀ ਅੱਜ ਵਧੀਆ ਰਹੇਗਾ।
ਨਹੀਂ, ਕੋਈ ਨੁਕਸਾਨ ਤਾਂ ਨਹੀਂ ਹੋਏਗਾ ਉਸ ਚੀਜ਼ ਦਾ?
ਆਪਾਂ ਨਾ ਕਰੀਏ। ਕੋਈ ਭਾਰਤੀ ਜਨਤਾ ਪਾਰਟੀ ਦਾ ਇਸ ਚੁਣਾਵ ਨਾਲ ਵੈਸਟ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਫਾਇਦਾ ਹੀ ਹੋਏਗਾ। ਉਹ ਇਸ ਫਾਇਦੇ ਦਾ ਹੀ ਕੰਮ ਹੈ ਕਿ ਅੱਜ ਸਰਕਾਰ ਨੂੰ 92 ਐਮਐਲਏ ਵਾਲੀ ਪਾਰਟੀ ਅੱਜ ਗਲੀ ਗਲੀ ਘੁੰਮਣ ਲੱਗ ਪਈ, ਮੁੱਖ ਮੰਤਰੀ ਗਲੀ ਗਲੀ ਘੁੰਮਣ ਲੱਗ ਪਿਆ, ਪਰਿਵਾਰ ਨੂੰ ਨਾਲ ਲੈ ਕੇ ਘੁੰਮਣ ਲੱਗ ਪਿਆ ਔਰ ਸਮਾਜ ਨੂੰ ਡਰਾਉਣ ਵਾਲੇ ਲੋਕਾਂ ਨੂੰ ਨਾਲ ਲੈ ਕੇ ਘੁੰਮਣ ਲੱਗ ਪਿਆ। ਅਸੀਂ ਕਿਸੇ ਇੰਡਸਟਰੀਲਿਸਟ ਦੇ ਕੋਲ ਜਾ ਕੇ ਵੋਟ ਮੰਗੀ ਹੋਏਗੀ, ਪਰ ਇਹ ਨਹੀਂ ਕਿ ਆਪਣੀ ਲੇਬਰ ਦੀ ਡਿਟੇਲ ਦੇ। ਅਸੀਂ ਕਿਸੇ ਵਪਾਰੀ ਕੋਲ, ਦੁਕਾਨਦਾਰ ਕੋਲ ਜਾ ਕੇ ਵੋਟ ਮੰਗੀ ਹੋਏਗੀ, ਕਿਸੇ ਦੇ GST ਦੀ ਇਨਸਪੈਕਸ਼ਨ ਨਹੀਂ ਕਰਾਈ। ਇਸ ਕਰਕੇ ਇਹ ਸੱਚਾਈ ਜਿੱਤ ਰਹੀ ਹੈ, ਭਾਰਤੀ ਜਨਤਾ ਪਾਰਟੀ ਜਿੱਤ ਰਹੀ ਹੈ, ਜਿਹੜੀ ਸਰਕਾਰ ਕੋਲ ਨਹੀਂ ਸਹਾਰੀ ਜਾ ਰਹੀ।
ਸਰ,
ਇਸ ਲਈ ਤੁਹਾਡੇ ਸਾਰੇ ਮੀਡੀਆ ਦੇ ਮਿੱਤਰਾਂ ਦਾ,
ਪਰ ਤੁਹਾਡੇ ਵੱਲੋਂ ਤਾਂ ਤੁਹਾਡੇ ਵੱਲੋਂ ਲਗਾਤਾਰ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾ ਰਹੀ ਹੈ, ਡੀਸੀ ਨੂੰ ਤੁਸੀਂ ਕਹਿ ਰਹੇ ਮਿਲ ਰਹੇ ਹੋ, ਐਕਸ਼ਨ ਹੁੰਦਾ ਨਜ਼ਰ ਆ ਰਿਹਾ ਕੋਈ?
ਇਸ ਦੇ ਵਿੱਚ ਇੱਕ ਖਾਸ ਗੱਲ ਇਹ ਹੈ ਕਿ ਪੁਲਿਸ ਦਾ ਤੇ ਪ੍ਰਸ਼ਾਸਨ ਦਾ ਰੋਲ ਕਿਵੇਂ ਦੇਖਦੇ ਹੋ ਤੁਸੀਂ?
ਤੁਸੀਂ ਆਪ ਹੀ ਜਸਟੀਫਾਈ ਕਰ ਰਹੇ ਹੋ ਸਵਾਲ ਦੇ ਵਿੱਚ ਕਿ
ਸਰ, ਅਸੀਂ ਨਹੀਂ ਕਰ ਰਹੇ।
ਤੁਸੀਂ ਦੱਸਣਾ ਹੈ ਨਾ।
ਜਸਟੀਫਾਈ ਹੋ ਗਿਆ ਨਾ ਕਿ ਰਾਜਨ ਜੀ ਨੇ ਦੱਸਿਆ ਅਸੀਂ ਫੜ ਲਏ ਸੂਟ ਵੰਡਦੇ, ਅਸੀਂ ਫੜ ਲਏ ਸ਼ਰਾਬ ਵੰਡਦੇ, ਅਸੀਂ ਫੜ ਲਏ ਗਲੀਓ ਗਲੀ ਘੁੰਮਦੇ, ਅਸੀਂ ਫੜ ਲਏ ਬਾਹਰ ਵਾਲੇ, ਇਲੈਕਸ਼ਨ ਤੋਂ ਪਹਿਲਾਂ ਵੀ ਫੜ ਲਏ, ਅੱਜ ਇਲੈਕਸ਼ਨ ਵਾਲੇ ਦਿਨ ਵੀ ਫੜ ਲਏ। ਇਹ ਆਪਣੇ ਆਪ ਸਾਬਤ ਹੋ ਰਿਹਾ ਹੈ ਕਿ ਪ੍ਰਸ਼ਾਸਨ ਦੇ ਉੱਤੇ ਕਿੰਨਾ ਦਬਾਅ ਹੈ। ਸ਼ੀਤਲ ਅੰਗੁਰਾਲ ਨੂੰ ਰੋਕਣ ਲਈ ਮੁੱਖ ਮੰਤਰੀ ਆ ਗਿਆ, ਪੂਰਾ ਮੁੱਖ ਮੰਤਰੀ ਆ ਗਿਆ। ਇਹਦਾ ਮਤਲਬ ਸ਼ੀਤਲ ਅੰਗੁਰਾਲ ਇੱਕ ਸਧਾਰਨ ਜਿਹਾ 40 ਸਾਲਾਂ ਦਾ ਨੌਜਵਾਨ ਹੈ, ਉਸ ਨੌਜਵਾਨ ਨੂੰ ਰੋਕਣ ਲਈ ਸਰਕਾਰ ਦਾ ਸਾਰਾ ਤਾਣਾ ਬਾਣਾ ਲੱਗਿਆ। ਇਹਦਾ ਮਤਲਬ ਸ਼ੀਤਲ ਅੰਗੁਰਾਲ ਮਜ਼ਬੂਤ ਹੈ, ਭਾਰਤੀ ਜਨਤਾ ਪਾਰਟੀ ਮਜ਼ਬੂਤ ਹੈ ਔਰ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਗਾ ਲੇ, ਇਹ ਜਿਹੜਾ ਦਬਾ ਸਕਦੀ ਹੈ, ਪ੍ਰਯਾਸ ਕਰ ਸਕਦੀ ਹੈ, ਸੱਚ ਨੂੰ ਪਰੇਸ਼ਾਨ ਕਰ ਸਕਦੀ ਹੈ, ਪਰ ਪਰਾਸਤ ਨਹੀਂ ਕਰ ਸਕਦੀ। ਔਰ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਸ਼ੀਤਲ ਅੰਗੁਰਾਲ ਬੜੀ ਵੱਡੀ ਲੀਡ ਨਾਲ ਜਿੱਤੇਗਾ ਔਰ ਇਹ ਸਰਕਾਰੀ ਤਾਕਤਾਂ ਦੇ ਉੱਤੇ ਥੱਪੜ ਜਿਹੜਾ ਇਹਦੀ ਜਿੱਤ ਮਾਰੇਗੀ ਔਰ ਵੈਸਟ ਦੀ ਲੋਕ ਵੋਟ ਪਾ ਕੇ ਮਾਰਨਗੇ। ਤੁਹਾਡੇ ਤੋਂ ਪਹਿਲਾਂ ਤੁਸੀਂ ਲੇਟ ਹੋ ਗਏ ਤੇ ਜਿਹੜਾ ਉਹ ਸੀਗਾ ਝੂਠੀ ਖਬਰ ਚੱਲੀ ਸੀ।
ਠੀਕ ਹੈ, ਠੀਕ ਹੈ ਜੀ, ਬਹੁਤ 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 ਸਾਰਿਆਂ ਦਾ ਬਹੁਤ ਬਹੁਤ
ਅੱਛਾ, ਇੱਕ ਚੀਜ਼ ਦੱਸੋ,
ਸਾਰਿਆਂ ਨੇ
ਧੰਨਵਾਦ।
ਇੱਕ ਚੀਜ਼ ਦੱਸ ਦਿਓ।